ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੀ ਮੌਜੂਦ ਨੇ, ਜੋ ਕਿ ਅੱਜ ਇੱਥੇ ਮਾਫੀ ਮੰਗਣ ਵਾਸਤੇ। ਛੋਟੇਪੁਰ ਸਾਹਿਬ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਤੇ ਜਿਨ੍ਹਾਂ ਬੰਦਿਆਂ ਨੇ ਮਹਿਸੂਸ ਕੀਤੀਆਂ ਵੀ ਗਲਤੀਆਂ ਹੋਈਆਂ ਬਰਗਾੜੀ ਵੇਲੇ, ਸੌਦੇ ਸਾਧ ਵੇਲੇ, ਅਕਾਲੀ ਸਰਕਾਰ ਨੇ ਜਿੱਥੇ ਗਲਤੀਆਂ ਕੀਤੀਆਂ ਨੇ, ਜਿਹੜੇ ਬੰਦੇ ਉਸ ਵੇਲੇ ਅਕਾਲੀ ਸਰਕਾਰ ਦਾ ਹਿੱਸਾ ਸੀਗੇ, ਉਹ ਸਾਰੇ ਅੱਜ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ ਆਏ ਆ, ਕਨਫੈਸ ਕਰਕੇ ਵੀ ਸਾਡੇ ਕੋਲ ਗਲਤੀਆਂ ਹੋਈਆਂ, ਸਾਨੂੰ ਜੋ ਗਲਤੀਆਂ ਦੀ ਸਜ਼ਾ ਬਣਦੀ ਆ ਦਿਓ, ਅਸੀਂ ਤੁਹਾਡੇ ਕੋਲ ਪੇਸ਼ ਹੋਏ ਹਾਂ।
ਖਿਲਾਰ ਲਓ, ਖਿਲਾਰ ਲਓ, ਇੱਕ ਮਿੰਟ, ਚੰਗੀ ਚੰਗੀ ਤਰ੍ਹਾਂ ਕਰੋ।
ਉਹ ਕਿਹੜੀਆਂ ਗਲਤੀਆਂ ਸਨ ਛੋਟੇ ਛੋਟੇਪੁਰ ਸਾਹਿਬ ਜਿਹੜੀਆਂ ਮਾਫ?
ਉਹ ਤੁਹਾਨੂੰ ਮੈਂ ਦੱਸਤਾ, ਬਰਗਾੜੀ ਵਾਲੀ ਤੇ ਸੌਦੇ ਸਾਧ ਵਾਲੀ ਇਹ ਕਹੀ ਸੀਗੀਆਂ ਕਦੀ।
ਪਰ ਉਹ ਕਹਿੰਦੇ ਸਭ ਕੁਝ ਲੈਣ ਤੋਂ ਬਾਅਦ ਹੁਣ ਮਾਫੀਨਾਮਾ ਕਰਨਾ, ਕੀ ਗੱਲ?
ਵੇਖੋ ਜੀ, ਮਾਫੀ ਮੰਗਣੀ ਤੇ ਵੱਡੀ ਗੱਲ ਆ, ਇਹ ਚਾਹੀਦਾ ਤਾਂ ਉਦੋਂ ਹੀ ਸੀਗਾ।
ਪਰ ਸੁਖਬੀਰ ਸਿੰਘ ਬਾਦਲ ਤਾਂ ਮਾਫੀ ਮੰਗ ਚੁੱਕੇ ਨੇ ਪਹਿਲਾਂ ਵੀ,
ਲੇਕਿਨ ਸੁਖਬੀਰ ਹੋਣਾ ਵੱਲੋਂ ਮਾਫੀ ਮੰਗ ਲਿੱਤੀ ਗਈ ਹੈ, ਪਹਿਲਾਂ ਕਿਹਾ ਗਿਆ ਸੀਗਾ
ਸੁਖਬੀਰ ਹੋਣਾ ਨੇ ਮਾਫੀ ਮੰਗ ਲਈ ਆ ਅਕਾਲ ਤਖਤ।
ਮੰਗ ਚੁੱਕੇ ਨੇ ਮਾਫੀ।
ਸੁਖਬੀਰ ਸਿੰਘ ਦੀ ਮਾਫੀ ਵਿਧੀ ਵਿਧਾਨ ਦੇ ਮੁਤਾਬਕ ਨਹੀਂ ਸੀ,
ਹੂੰ
ਸਾਹਮਣੇ ਜੀ।
ਪਰ ਮਾਫੀ ਤੇ ਬਰਨਾਲੇ ਨੇ ਵੀ ਮੰਗੀ ਸੀ, ਗਲ 'ਚ ਤਖਤੀ ਪਾ ਕੇ ਸੇਵਾ ਵੀ ਲਵਾਈ ਸੀ।
ਹੂੰ ਹੂੰ
ਇਹ ਲੁਕ ਲੁਕ ਕੇ ਮਾਫੀ ਇੱਥੇ ਗੁਰੂ ਘਰ 'ਚ ਤੇ ਵੱਡੇ ਤੋਂ ਵੱਡੇ ਬੰਦੇ ਨੂੰ ਨੀਵ ਕੇ ਆਉਣਾ ਚਾਹੀਦਾ, ਉਹਨੂੰ ਖੁੱਲ੍ਹ ਕੇ ਮਾਫੀ ਮੰਗਣੀ ਚਾਹੀਦੀ, ਲਿਖ ਕੇ ਵੀ ਮੇਰੇ ਕੋਲ ਆਹ ਗਲਤੀਆਂ ਹੋਈਆਂ।
ਹੂੰ ਨਹੀਂ, ਪਰ ਉਹਨੇ ਜੋੜੇ ਝਾੜੇ ਸਾਫ਼ ਕੀਤੇ, ਸਭ ਕੁਝ ਕੀਤਾ।
ਛੋਟੇਪੁਰ ਸਾਹਿਬ ਲੱਗ
ਉਹਨੇ ਜੀ ਉਹ ਐਵੇਂ
ਛੋਟੇਪੁਰ ਪ੍ਰਧਾਨ ਕੌਣ ਹੋਣਾ ਚਾਹੀਦਾ ਅਕਾਲੀ ਦਲ ਦਾ?
ਇਹ ਜੋ ਵਾਹਿਗੁਰੂ ਬਣਾਊਗਾ ਜੀ,
ਨਹੀਂ, ਹਰਪ੍ਰੀਤ ਸਿੰਘ ਇਹਨਾਂ ਨੇ ਕਿਹਾ ਕਿ ਜੇਕਰ ਮੈਨੂੰ ਅਗਰ ਅਪਰੋਚ ਕੀਤੀ ਜਾਏਗੀ ਤੇ ਮੈਂ ਵਿਚਾਰ ਕਰ ਸਕਦਾ।
ਛੋਟੇਪੁਰ ਸਾਹਿਬ, ਕੀ ਲੱਗਦਾ ਹੈ ਕਿ
ਇਹ ਹਰਪ੍ਰੀਤ ਹੀ ਦੱਸ ਸਕਦਾ ਜਾਂ ਇਹ ਦੱਸ ਸਕਦਾ ਜੀ, ਮੈਂ ਤੇ ਕੋਈ ਕਮੈਂਟਸ ਨਹੀਂ ਕਰ ਸਕਦਾ।
ਕੀ ਲੱਗਦਾ ਉਸ ਸਮੇਂ ਦੇ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੀ?
ਨਹੀਂ, ਪਰ ਤੁਸੀਂ ਤੁਸੀਂ ਗਿਆਨੀ ਉਸ ਵੇਲੇ
ਉਸ ਵੇਲੇ ਦੇ ਗੁਰਬਚਨ ਸਿੰਘ ਹੋਣਾ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੀ, ਤੁਸੀਂ ਸਮਝਦੇ ਹੋ ਜੀ?
ਵੇਖੋ, ਲਿਖ ਕੇ ਦਿੱਤਾ ਅੱਜ ਗੁਰਬਚਨ ਸਿੰਘ ਹੁਣਾਂ ਦਾ ਨਾਮ ਹੀ ਆਪੇ ਪੁੱਛਣਗੇ,
ਹਾਂਜੀ,
ਨਹੀਂ, ਪਰ
ਇਹ ਅਕਾਲ ਤਖਤ ਦਾ
ਤੁਸੀਂ ਨਾਮ ਲਿਖ
ਤੁਸੀਂ ਕੀ
ਜਥੇਦਾਰ ਪੁੱਛੂ।
ਕੇ ਦਿੱਤਾ ਜੀ, ਨਾਮ ਲਿਖਿਆ ਗਿਆ ਜੀ।
ਸਮਝਦੇ ਹੋ ਅਕਾਲੀ ਦਲ ਦਾ ਜੋ ਅੱਜ ਅਕਸ ਹੋ ਗਿਆ ਤੇ ਇਸ ਦਾ ਉਭਾਰਨ ਦਾ ਕੀ ਤਰੀਕਾ ਹੈ?
ਵੇਖੋ ਜੀ, ਮੈਂ ਮੈਂ ਤੇ ਇਹਦਾ ਹਿੱਸਾ ਨਹੀਂ ਸੀਗਾ, ਮੈਂ ਤੇ ਇਹਨਾਂ ਨੂੰ ਨਾਲ ਲੈ ਕੇ ਆਇਆ ਵਾਂ, ਇਹਨਾਂ ਦੇ ਨਾਲ ਆਇਆ, ਕਿਉਂਕਿ ਮੈਂ ਤੇ ਇਸ ਚੀਜ਼ ਦਾ ਹਿੱਸਾ ਹੀ ਨਹੀਂ ਸੀ, ਮੈਂ ਤਾਂ ਸਰਕਾਰ 'ਚ ਹੈ ਹੀ ਨਹੀਂ ਸੀ, ਮੈਂ ਤਾਂ ਆਇਆ ਨੂੰ ਮੈਨੂੰ ਤਾਂ ਛੇ ਮਹੀਨੇ ਹੋ ਗਏ।
ਹੂੰ ਹੂੰ ਹਾਂਜੀ, ਨਹੀਂ, ਪਰ ਫਿਰ ਵੀ ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਬੀਤੇ ਕੁਝ ਸਮੇਂ ਦੇ ਵਿੱਚ ਅਕਾਲੀ ਦਲ ਦੇ ਹਾਲਾਤ ਬਣੇ ਨੇ, ਇੱਕਦਮ ਹਾਸ਼ੀਏ ਤੇ ਆਣਾ?
ਉਹ ਬੜੇ ਬੜੇ ਦੁਖਦਾਈ ਹੈ ਜੀ ਅਕਾਲੀ ਦਲ ਦੇ ਹਾਲਾਤਾਂ ਤੇ ਇੰਨਾ ਤਰਸ ਆ ਰਿਹਾ ਵੀ ਜਿਹੜੀ ਪਾਰਟੀ ਕਦੀ ਅਰਸ਼ ਤੇ ਸੀ ਉਹ ਫਰਸ਼ ਤੇ ਸੁੱਟ ਦਿੱਤੀ ਆ ਇਹਨਾਂ ਦੀਆਂ ਕਾਰਨਾਮਿਆਂ ਨੇ।
ਹੂੰ ਹੂੰ ਅੱਛਾ, ਤੁਹਾਨੂੰ ਇੱਕ ਨਾਮ ਦਿੱਤਾ ਜਾ ਰਿਹਾ ਬਾਗੀ ਧੜਾ, ਤੁਸੀਂ ਬਗਾਵਤੀ ਹੋ।
ਉਹ ਲੈ ਜੀ, ਬਾਗੀ ਐਵੇਂ ਕਹੀ ਜਾਂਦੇ, ਬਾਗੀ ਤਾਂ ਉਹ ਨੇ ਜਿਨ੍ਹਾਂ ਨੇ ਕੈਂਡੀਡੇਟ ਅਨਾਉਂਸ ਕਰਕੇ ਇੱਕ ਬੀਬੀ ਤੇ ਫਿਰ ਕਹਿੰਦੇ ਗਰੀਬ ਆ ਜੀ ਅਸੀਂ, ਉਹ ਸਾਡੀ ਕੈਂਡੀਡੇਟ ਹੀ ਨਹੀਂ ਗੀ।
ਹੂੰ ਹੂੰ
ਬਾਗੀ ਇਹ ਕਿ ਇਹ ਨੇ ਬਾਗੀ, ਬਾਗੀ ਤਾਂ ਉਹ ਆ।
ਉਹ ਕਹਿੰਦੇ ਸਭ ਕੁਝ ਲੈਣ ਤੋਂ ਬਾਅਦ, ਸਭ ਕੁਝ ਹੋਣ ਤੋਂ ਬਾਵਜੂਦ ਜਿਹੜਾ ਹੈ ਹੁਣ ਤੁਸੀਂ ਇੱਦਾਂ ਦੀ ਗੱਲਾਂ ਕਰ ਰਹੇ ਹੋ।
ਨਹੀਂ, ਉਹਨਾਂ ਨੇ ਕੀ ਐਕਸਟਰਾ ਇਹਨਾਂ ਨੂੰ ਦਿੱਤਾ ਜੀ? ਉਹ ਨਹੀਂ, ਉਹ ਨਹੀਂ, ਅਕਾਲੀ ਦਲ ਉਹਨਾਂ ਦੇ ਪਰਿਵਾਰ ਦਾ ਥੋੜ੍ਹਾ ਸੀ, ਜਿੰਨੀ ਜਿੰਨੀ ਕਿਸੇ ਦੀ ਕੁਰਬਾਨੀ ਸੀ ਸਾਰਿਆਂ ਨੂੰ ਦਿੱਤੀ ਆ।
ਉਹ ਕਹਿੰਦੇ ਜੀ ਹਰ ਪਰਿਵਾਰ ਨੂੰ ਇਹ ਟਿਕਟਾਂ ਦਿੱਤੀਆਂ, ਟਿਕਟਾਂ ਨਾਲ ਨਵਾਜਿਆ, ਜਿੱਤੇ ਨਹੀਂ ਤੇ ਉਹਦੇ ਸਾਡੀ ਕੀ ਗਲਤੀ ਹੈ? ਹੂੰ ਹੂੰ
ਉਹਨਾਂ ਨੇ ਪੰਜ ਪੰਜ ਟਰਮਾਂ ਮੁੱਖ ਮੰਤਰੀ, ਪੈਂਤੀ ਸੈਂਤੀ ਸਾਲ ਦੇ ਪ੍ਰਧਾਨ, ਇਹਦੇ ਓਹੋ ਉਹਨਾਂ ਨਾਲੋਂ ਵੱਧ ਲੋਕਾਂ ਨੇ ਜੇਲ੍ਹਾਂ ਕੀਤੀਆਂ, ਲੋਕਾਂ ਦੇ ਸਾਰਾ ਸਾਰਾ ਟੱਬਰ ਸ਼ਹੀਦ ਹੋ ਗਏ ਆ ਇਹਨਾਂ ਐਜੀਟੇਸ਼ਨਾਂ ਦੇ ਵਿੱਚ।
ਪਰ ਕਹਿੰਦੇ ਜਿੰਨਾ ਅਸੀਂ ਕੰਮ ਕੀਤਾ ਕਿਸੇ ਨੇ ਨਹੀਂ ਕੀਤਾ। ਹੂੰ ਤੇ ਪ੍ਰਕਾਸ਼ ਸਿੰਘ ਬਾਦਲ ਨੇ ਵੀ ਤੇ ਜੇਲ੍ਹਾਂ ਕੱਟੀਆਂ।
ਕਾਹਦੀ ਕੁਰਬਾਨੀ ਹੈ? ਤੇ ਬਾਦਲ ਸਾਹਿਬ ਨਾਲੋਂ ਵੱਧ ਅੱਜ ਤੱਕ ਦੁਨੀਆ 'ਚ ਕਿਸੇ ਨੂੰ ਕੁਝ ਨਹੀਂ ਮਿਲਿਆ।
ਹੂੰ
ਜਿੰਨਾ ਕੁਝ ਉਹਨੂੰ ਮਿਲਿਆ ਵਾ ਨਾ, ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਬੰਦੇ ਨੂੰ ਇੰਨਾ ਕੁਝ ਨਹੀਂ ਮਿਲਿਆ।
ਹੂੰ
ਇੰਨਾ ਵੱਡੀ ਸਲਤਨਤ ਖੜੀ ਕਰ ਲਈ, ਪੰਜ ਵਾਰੀ ਮੁੱਖ ਮੰਤਰੀ, ਪੈਂਤੀ ਸੈਂਤੀ ਸਾਲ ਪ੍ਰਧਾਨ, ਇਹ ਤੋਂ ਵੱਧ ਕੁਛ ਨੂੰ ਕੁਛ ਦੇ ਕੌਮ ਕੋਲ ਹੋਰ ਹੈ ਕੀ ਇਹ ਤੋਂ ਵੱਧ ਦੇਣ ਲਈ?
ਹੂੰ ਤੇ ਅੱਜ ਨਹੀਂ, ਤੁਹਾਡੀ ਨਜ਼ਰ 'ਚ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਣਾ ਚਾਹੀਦਾ?
ਇਹ ਤਾਂ ਜਿਹਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੇਵਾ ਦਊਗਾ, ਇਹ ਤਾਂ ਸੇਵਾ ਲੈਣੀ ਹੈ, ਉਸ ਤਰ੍ਹਾਂ ਦੀ ਮਾਲਾ ਵਾ ਅਕਾਲੀ ਦਲ ਦੀ ਪ੍ਰਧਾਨ।
ਹੂੰ ਨਹੀਂ, ਤੁਸੀਂ ਇੱਕ ਪੰਥਕ ਪਰਿਵਾਰ ਤੋਂ ਹੋ, ਇਸ ਕਰਕੇ ਤੁਹਾਨੂੰ ਇਹ ਸਵਾਲ ਬਣਦਾ।
ਨਹੀਂ ਜੀ, ਮੈਂ ਤਾਂ ਇਹੋ ਕਹਿੰਦਾ ਵੀ ਇਹ ਤਾਂ ਇਤਿਹਾਸ ਦੇ ਵਿੱਚ ਨਵਾਬੀਆਂ ਠੁਕਰਾ ਦਿੰਦੇ ਰਹੇ ਆ, ਘੋੜਿਆਂ ਦੀ ਲਿੱਦ ਸੁੱਟਣ ਨੂੰ ਪਹਿਲ ਦਿੰਦੇ ਰਹੇ ਆ।
ਹੂੰ ਹੂੰ
ਇੱਥੇ ਜਿਹੜਾ ਨਿਮਰਤਾ ਨਾਲ ਆਊਗਾ, ਕੀ ਪਤਾ ਗੁਰੂ ਰਾਮਦਾਸ ਨੇ ਕਿਹਨੂੰ ਸੇਵਾ ਦੇਣੀ, ਜਿਹਦੇ ਕੋਲ ਗੁਰੂ ਰਾਮਦਾਸ ਨੇ ਕਰਾਉਣੀ ਉਹਨੇ ਕਰਨੀ ਆ।
ਹੂੰ ਪਰ ਅਕਾਲੀ ਦਲ ਜੇ ਸੁਖਬੀਰ ਬਾਦਲ ਨੂੰ ਹੀ ਇਸ ਤਰੀਕੇ ਨਾਲ ਪ੍ਰਧਾਨ ਰੱਖਦਾ ਤੇ ਤੁਸੀਂ ਉਸ ਅਕਾਲੀ ਦਲ ਦਾ ਪਾਰਟ ਬਣੋਗੇ?
ਨਹੀਂ, ਜੋ ਅਕਾਲੀ ਦਲ ਵਾਲਾ ਉਹਦਾ ਮੂੰਹ ਮੱਥਾ ਹੀ ਨਹੀਂਗਾ, ਅੰਮ੍ਰਿਤਧਾਰੀ ਨਹੀਂਗਾ, ਸਿਰ ਖਿਲਾਰ ਕੇ ਹੋਲੀ ਖੇਡਦਾ ਵਾ। ਇਹ ਅਕਾਲੀ ਦਲ ਦਾ ਇਸ ਤਰ੍ਹਾਂ ਦਾ ਜਥੇਦਾਰ ਹੁੰਦਾ ਰਿਹਾ ਅਕਾਲੀ ਦਲ ਦਾ ਪ੍ਰਧਾਨ?
ਹੂੰ ਹੂੰ
ਅਕਾਲੀ ਦਲ ਦੇ ਪ੍ਰਧਾਨ ਤਾਂ ਹੁੰਦੇ ਰਹੇ ਜਿਹਨਾਂ ਨੂੰ ਅੱਧਾ ਅੱਧਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਆਉਂਦਾ ਸੀਗਾ, ਨਿਤਨੇਮੀ ਸੀਗੇ, ਕੁਰਬਾਨੀ ਵਾਲੇ ਸੀਗੇ, ਅੰਮ੍ਰਿਤਧਾਰੀ ਸੀਗੇ, ਸਰਬੱਤ ਦਾ ਭਲਾ ਮੰਗਣ ਵਾਲੇ ਸੀ, ਅਹੁਦਿਆਂ ਦਾ ਤਿਆਗ ਕਰਦੇ ਸੀ, ਉਹ ਅਕਾਲੀ ਦਲ ਦੇ ਹੁੰਦੇ।
ਹੂੰ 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 ਉਹ ਕਹਿੰਦੇ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਬਾਦਲ ਪਰਿਵਾਰ ਹੀ ਦਿੰਦਾ।
ਇਕੱਲਾ ਹੀ ਉਹ ਦੇ ਸਕਦਾ ਕਿਉਂ ਯਾਰ, ਅਸੀਂ ਤਾਂ ਅਸੀਂ ਨਹੀਂ ਤੁਹਾਡੇ ਭਰਾ, ਅਸੀਂ ਹਰ ਇੱਕ ਨੂੰ ਪਿਆਰ ਕਰਦੇ ਹਾਂ। ਸੱਚਾ ਸਿੱਖ ਉਹ ਜਿਹੜਾ ਸਾਰੀ ਇਨਸਾਨੀਅਤ ਨੂੰ ਪਿਆਰ ਕਰਦਾ, ਹਰ ਮਜ਼ਹਬ ਦਾ ਸਤਿਕਾਰ ਕਰਦਾ, ਹਰ ਗਰੀਬ ਦਾ ਸਤਿਕਾਰ ਕਰਦਾ, ਉਹ ਸਿੱਖ ਆ।
ਹੂੰ ਬਿਲਕੁਲ। ਤਾਂ ਸੁੱਚਾ ਸਿੰਘ ਛੋਟੇਪੁਰ ਸਾਹਿਬ ਸੀ ਜਿਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਹਰ ਮਸਲੇ ਤੇ ਬੇਬਾਕ ਜਵਾਬ ਦਿੰਦੇ ਨਜ਼ਰ ਆਏ ਨੇ। ਤਾਂ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਸਥਿਤੀ ਬਣੀ ਹੈ ਉਸ ਦੇ ਉੱਤੇ ਆਪਣੀ ਰਾਏ ਪੇਸ਼ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।